ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬੀ bagh ਦੇ ਵਿੱਚ ਤਰਨਤਾਰਨ ਰੋਡ ਦੇ ਉੱਤੇ ਸੌ ਗਜ ਦਾ ਵੈਸਟ ਫੇਸਿੰਗ ਘਰ ਦਿਖਾ ਰਿਹਾ। ਪ੍ਰਾਈਸ ਰਹੂਗੀ ਆਸਕਿੰਗ ਜਿਹੜੀ ਪੰਤਾਲੀ ਲੱਖ, ਨੈਗੋਸੀਏਸ਼ਨ ਔਨ the table. ਇਹ ਗੱਡੀ ਇੱਥੇ ਖੜੀ ਕਰ ਸਕਦੇ ਹਾਂ ਛੋਟੀ ਆਪਾਂ। ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਲੌਬੀ ਦਾ ਏਰੀਆ। ਖੱਬੇ ਪਾਸੇ ਤੁਸੀਂ ਵੇਖੋਗੇ ਡਰਾਇੰਗ ਰੂਮ, ਇਹ ਡਰਾਇੰਗ ਰੂਮ ਦਾ ਏਰੀਆ ਆ ਔਰ ਇੱਧਰ ਇਹ ਕਿਚਨ ਹੈ ਜੀ, ਕਿਚਨ ਮਾਡੂਲਰ ਬਣੀ ਹੋਈ ਆ ਔਰ ਇਹ ਗਰਾਊਂਡ ਫਲੋਰ ਦੇ ਉੱਤੇ ਇੱਕੋ ਹੀ ਬੈੱਡਰੂਮ ਹੈ। ਆਜੋ ਤੁਹਾਨੂੰ ਦਿਖਾ ਦਿੰਦੇ ਆ। ਇਹ ਬੈੱਡਰੂਮ ਹੈ, ਬੈੱਡਰੂਮ 'ਚ ਅਲਮੀਰਾ ਜਿਹੜੀ ਉਹ ਬਣੀ ਆ। ਅਟੈਚ ਵਾਸ਼ਰੂਮ ਇੱਕੋ ਹੀ ਆ ਗਰਾਊਂਡ ਫਲੋਰ ਦੇ ਉੱਤੇ। ਇਹ ਤੁਹਾਨੂੰ ਇਧਰਲੇ ਪਾਸਿਓਂ ਜਿਹੜਾ ਵਾ ਵਾਸ਼ਰੂਮ ਦਿਖਾ ਦਾਂਗੇ। ਆ ਦੇਖੋ, ਇਧਰੋਂ ਇਹ ਵਾਸ਼ਰੂਮ ਹੈ ਤੇ ਇਹ ਫਸਟ ਫਲੋਰ ਤੇ ਸਟੇਅਰ ਜਾਂਦੀ ਆ। ਉੱਪਰ ਕੀ ਹੈਗਾ, ਤੁਹਾਨੂੰ ਉਹ ਵੀ ਦਿਖਾ ਦਿੰਦੇ। ਆਜੋ ਦੋਸਤੋ, ਫਸਟ ਫਲੋਰ ਤੇ ਇਸ ਪਾਸੇ ਆਪਾਂ ਨੂੰ ਮਿਲ ਜਾਂਦਾ ਜੀ ਬੈੱਡਰੂਮ। ਬੈੱਡਰੂਮ ਦੇ ਨਾਲ ਇਸ ਪਾਸੇ ਮਿਲਦੀ ਜੀ ਆਪਾਂ ਨੂੰ ਬਾਲਕੋਨੀ ਆ। ਦੇਖੋ, ਬਹੁਤ ਵਧੀਆ ਬਾਲਕੋਨੀ ਹੈ ਔਰ ਇਸੇ ਹੀ ਕਮਰੇ ਨਾਲ ਇੱਥੇ ਅਟੈਚ ਵਾਸ਼ਰੂਮ ਵੀ ਆ। ਇਹ ਵਾਸ਼ਰੂਮ ਇੱਧਰ ਆਪਾਂ ਨੂੰ ਅਟੈਚ ਵਾਸ਼ਰੂਮ ਜਿਹੜਾ ਵਾ ਉਹ ਮਿਲ ਜਾਂਦਾ ਔਰ ਇੱਕ ਬੈੱਡਰੂਮ ਹੋਰ ਹੈ, ਯਾਨੀ ਕਿ ਟੋਟਲ ਤਿੰਨ ਬੈੱਡਰੂਮ ਦਾ ਘਰ ਆ। ਇਸ ਬੈੱਡਰੂਮ ਦੇ ਨਾਲ ਵਾਸ਼ਰੂਮ ਜਿਹੜਾ ਉਹ ਨਹੀਂ ਆ ਤੇ ਇਹ ਵਿਹੜਾ ਆ। ਔਰ ਇਸ ਘਰ ਦੀ ਪ੍ਰਾਈਸ ਤੁਹਾਨੂੰ ਮੈਂ ਦੱਸ ਦਿੱਤੀ ਹੈ, ਆਸਕਿੰਗ ਪ੍ਰਾਈਸ ਪੰਤਾਲੀ ਲੱਖ ਆ ਤੇ ਮੇਰਾ ਨਾਮ ਹੈ Gurnek Singh Dhillon. Thank you very much.